ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਗਾਜਰਾਂ ਦੀ ਖੀਰ ਤੇ ਆਓ ਅਸੀਂ ਫਿਰ ਜਿਹੜੀ ਖੀਰ ਹੈ ਇਹਨੂੰ ਬਣਾਉਣਾ ਸ਼ੁਰੂ ਕਰੀਏ। ਬਹੁਤ ਜ਼ਿਆਦਾ ਸਵਾਦ ਬਣ ਕੇ ਇਹ ਖੀਰ ਤਿਆਰ ਹੁੰਦੀ ਹੈ ਤੇ ਚਲੋ ਆਓ ਫਿਰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਅੱਧੀ ਕੌਲੀ ਚੌਲਾਂ ਦੀ ਲੈ ਲਵਾਂਗੇ ਤੇ ਚੌਲਾਂ ਨੂੰ ਅਸੀਂ ਭਿਜਨੇ ਪਾ ਕੇ ਰੱਖ ਦੇਵਾਂਗੇ, ਕਿਉਂਕਿ ਜਦੋਂ ਆਪਾਂ ਖੀਰ ਬਣਾਉਣੀ ਹੈ ਫਿਰ ਚੌਲ ਜ਼ਿਆਦਾ ਟਾਈਮ ਨਹੀਂ ਲੈਣਗੇ ਜੇ ਪਹਿਲਾਂ ਤੋਂ ਅਸੀਂ ਭਿਜਨੇ ਪਾ ਕੇ ਰੱਖਾਂਗੇ। ਚੌਲ ਤੁਸੀਂ ਕੋਈ ਵੀ ਲੈ ਲਓ, ਚਾਹੇ ਟੋਟਾ ਲੈ ਲਓ, ਚਾਹੇ ਬਾਸਮਤੀ। ਹੁਣ ਆਪਾਂ ਕੜਾਹੀ ਵਿੱਚ ਘਿਓ ਪਾ ਦੇਵਾਂਗੇ ਤੇ ਇਹਦੇ ਵਿੱਚ ਅਸੀਂ ਗਾਜਰਾਂ ਭੁੰਨ ਕੇ ਤਿਆਰ ਕਰਾਂਗੇ। ਦੋ ਅਸੀਂ ਗਾਜਰਾਂ ਲਈਆਂ ਨੇ, ਉਹਨਾਂ ਨੂੰ ਆਪਾਂ ਕੱਦੂਕਸ ਕਰ ਲਿਆ ਹੈ। ਕੱਦੂਕਸ ਕਰਨ ਤੋਂ ਬਾਅਦ ਅਸੀਂ ਗਾਜਰਾਂ ਨੂੰ ਥੋੜ੍ਹੀ ਦੇਰ ਘਿਓ ਦੇ ਵਿੱਚ ਭੁੰਨਾਂਗੇ। ਗਾਜਰਾਂ ਦਾ ਆਪਾਂ ਹਲਕਾ ਜਿਹਾ ਪਾਣੀ ਸੁਕਾ ਲਵਾਂਗੇ। ਥੋੜ੍ਹੀ ਕੁ ਦੇਰ ਹੀ ਅਸੀਂ ਗਾਜਰਾਂ ਭੁੰਨਣੀਆਂ ਹੈ, ਜ਼ਿਆਦਾ ਆਪਾਂ ਨਹੀਂ ਭੁੰਨਣੀਆਂ ਹੈ, ਬਸ ਇਹਦਾ ਜਿਹੜਾ ਪਾਣੀ ਹੈ ਹਲਕਾ ਜਿਹਾ ਸੁੱਕ ਜਾਵੇ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਅਸੀਂ ਉਬਲਿਆ ਹੋਇਆ ਲਵਾਂਗੇ, ਕੱਚਾ ਦੁੱਧ ਅਸੀਂ ਨਹੀਂ ਲਵਾਂਗੇ ਤੇ ਦੁੱਧ ਨੂੰ ਪਹਿਲਾਂ ਤੋਂ ਅਸੀਂ ਉਬਾਲ ਲਵਾਂਗੇ। ਇੱਧਰ ਦੇਖੋ ਪਾਣੀ ਜਿਹੜਾ ਸੁੱਕ ਚੁੱਕਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਅਸੀਂ ਇੱਕ ਲੀਟਰ ਦੇ ਕਰੀਬ ਪਾ ਦੇਵਾਂਗੇ ਇਹਦੇ ਵਿੱਚ। ਅੱਧੀ ਕੌਲੀ ਜਿਹੜੀ ਚੌਲਾਂ ਦੀ ਹੈ ਨਾ, ਉਹਦੇ ਵਿੱਚ ਜਿਹੜਾ ਦੁੱਧ ਹੈਗਾ ਉਹ ਇੱਕ ਲੀਟਰ ਦੇ ਕਰੀਬ ਪੈ ਜਾਵੇਗਾ। ਦੇਖੋ ਇੱਧਰ ਜਿਹੜਾ ਸਾਡਾ ਦੁੱਧ ਹੈ ਇਹ ਰੇਜੇ ਪੈ ਚੁੱਕਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੋ ਜਿਹੜੀਆਂ ਇਲਾਇਚੀਆਂ, ਉਹ ਅਸੀਂ ਦੋ ਇਲਾਇਚੀਆਂ ਕੁੱਟ ਕੇ ਉਹ ਪਾਵਾਂਗੇ। ਜੇ ਤੁਹਾਡੇ ਕੋਲ ਸਾਬਤੀ ਇਲਾਇਚੀ ਹੈਗੀ ਹੈ ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ, ਨਹੀਂ ਤੇ ਜੇ ਤੁਹਾਡੇ ਕੋਲ ਇਲਾਇਚੀ ਹਰੀ ਇਲਾਇਚੀ ਦਾ ਪਾਊਡਰ ਹੈ ਤੁਸੀਂ ਉਹ ਵੀ ਪਾ ਸਕਦੇ ਹੋ। ਮੈਂ ਇੱਥੇ ਦੋ ਇਲਾਇਚੀਆਂ ਲੈ ਲਈਆਂ ਨੇ ਤੇ ਉਹਨਾਂ ਨੂੰ ਮੈਂ ਵੇਲਣੇ ਦੇ ਨਾਲ ਹਲਕਾ ਜਿਹਾ ਕੁੱਟ ਲਿਆ ਹੈ ਤੇ ਇਹਨਾਂ ਨੂੰ ਅਸੀਂ ਪਾ ਦੇਵਾਂਗੇ। ਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਚੌਲ ਪਾ ਦੇਵਾਂਗੇ। ਚੌਲ ਜਿਹੜੇ ਸਾਡੇ ਆ ਉਹਨਾਂ ਨੂੰ ਅਸੀਂ ਪਹਿਲਾਂ ਤੋਂ ਭਿੱਜਣੇ ਪਾ ਕੇ ਰੱਖਿਆ ਹੋਇਆ ਸੀ ਤੇ ਹੁਣ ਆਪਾਂ ਚੌਲ ਪਾ ਦਿੰਦੇ ਹਾਂ ਅੱਧੀ ਕੌਲੀ ਤੇ ਇਹਨਾਂ ਨੂੰ ਆਪਾਂ ਰਿੱਝਣ ਦਿੰਦੇ ਹਾਂ। ਗੈਸ ਨੂੰ ਆਪਾਂ ਬਿਲਕੁਲ ਮੀਡੀਅਮ ਜਿਹਾ ਕਰ ਦੇਵਾਂਗੇ। ਮੀਡੀਅਮ ਸੇਕ ਤੇ ਜਿਹੜੀ ਸਾਡੀ ਖੀਰ ਹੈ ਰਿੱਝ ਕੇ ਬੜੀ ਵਧੀਆ ਤਿਆਰ ਹੋਵੇਗੀ। ਵਿੱਚ ਵਿੱਚ ਆਪਾਂ ਜਿਹੜੀ ਕੜਛੀ ਮਾਰਦੇ ਰਵਾਂਗੇ ਥੋੜ੍ਹੀ ਥੋੜ੍ਹੀ ਦੇਰ ਬਾਅਦ। ਥੋੜ੍ਹੀ ਹੀ ਦੇਰ ਦੇ ਵਿੱਚ ਆਪਾਂ ਦੇਖਾਂਗੇ ਕਿ ਜਿਹੜੀ ਸਾਡੀ ਖੀਰ ਹੈ ਦੇਖੋ ਕਿੰਨੀ ਵਧੀਆ ਰਿੱਝ ਚੁੱਕੀ ਹੈ। ਚੌਲ ਜਿਹੜੇ ਇੱਕਦਮ ਘੁਲ ਗਏ ਨੇ ਤੇ ਇੱਕਦਮ ਜਿਹੜੀ ਸਾਡੀ ਖੀਰ ਹੈ ਇਹ ਰਬੜੀ ਦੇ ਵਾਂਗ ਬਣ ਕੇ ਤਿਆਰ ਹੋਈ ਹੈ। ਤੇ ਹੁਣ ਅਸੀਂ ਇਹਦੇ ਵਿੱਚ ਡਰਾਈ ਫਰੂਟ ਪਾਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਜਾਂ ਆਪਣੇ ਜਿੱਦਾਂ ਜੋ ਜਿਹੜਾ ਤੁਹਾਨੂੰ ਡਰਾਈ ਫਰੂਟ ਪਸੰਦ ਹੈ ਤੁਸੀਂ ਉਹ ਪਾ ਸਕਦੇ ਹੋ। ਮੈਂ ਇੱਥੇ ਬਦਾਮ ਤੇ ਕਾਜੂ ਲਏ ਹੈ ਤੇ ਉਹਨਾਂ ਨੂੰ ਆਪਾਂ ਛੋਟਾ ਛੋਟਾ ਇਸ ਤਰ੍ਹਾਂ ਕੱਟ ਲਿਆ ਹੈ। ਥੋੜ੍ਹੇ ਜਿਹੇ ਬਦਾਮ ਕਾਜੂ ਪਾ ਦੇਵਾਂਗੇ। ਬਦਾਮ ਤੇ ਕਾਜੂ ਪਾਉਣ ਤੋਂ ਬਾਅਦ ਇੱਕ ਵਾਰ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ ਤੇ ਐਂਡ ਵਿੱਚ ਅਸੀਂ ਖੰਡ ਪਾਵਾਂਗੇ। ਜੇ ਤੁਸੀਂ ਖੰਡ ਪਾਣੀ ਚਾਹੁੰਦੇ ਹੋ ਖੰਡ ਪਾ ਲਓ, ਜੇ ਸ਼ੱਕਰ ਪਾਣੀ ਹੈ ਤੇ ਸ਼ੱਕਰ ਵੀ ਪਾ ਸਕਦੇ ਹੋ। ਮਿੱਠਾ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਲਿਓ। ਇੱਥੇ ਮੈਂ ਜਿਹੜਾ ਮਿੱਠਾ ਪਾਇਆ ਹੈ, ਇੱਕ ਜਿਹੜੀ ਛੋਟੀ ਕੜਛੀ ਹੁੰਦੀ ਨਾ ਉਹਦੇ ਕਰੀਬ ਅਸੀਂ ਮਿੱਠਾ ਪਾ ਦਿੱਤਾ ਹੈ। ਮੀਨਸ ਕਿ ਤੁਸੀਂ ਤਿੰਨ ਕੁ ਚਮਚ ਲਾ ਲਓ ਖੰਡ ਦੇ, ਤਿੰਨ ਚਮਚ ਅਸੀਂ ਖੰਡ ਦੇ ਪਾ ਦਿੱਤੇ ਹੈ। ਤੇ ਇੱਕ ਵਾਰ ਜਿਹੜੀ ਖੰਡ ਹੈ ਇਹਨੂੰ ਮਿਕਸ ਕਰ ਲੈਂਦੇ ਹਾਂ। ਖੰਡ ਪਾਉਣ ਤੋਂ ਬਾਅਦ ਅਸੀਂ ਇਹਨੂੰ ਦੋ ਚਾਰ ਮਿੰਟ ਹੋਰ ਪਕਾਵਾਂਗੇ। ਦੋ ਚਾਰ ਮਿੰਟ ਬਾਅਦ ਅਸੀਂ ਦੇਖਾਂਗੇ ਜਿਹੜੀ ਸਾਡੀ ਇੱਧਰ ਖੀਰ ਹੈਗੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ ਕਿੰਨੀ ਜ਼ਿਆਦਾ ਸੋਹਣੀ ਬਣ ਕੇ ਤਿਆਰ ਹੋਈ ਹੈ। ਤੇ ਕਈ ਲੋਕ ਇਹਦੇ ਵਿੱਚ ਜਿੱਦਾਂ ਕੰਡੈਂਸ ਮਿਲਕ ਵਗੈਰਾ ਪਾ ਦਿੰਦੇ ਹੈ। ਜੇ ਤੁਸੀਂ ਕੰਡੈਂਸ ਮਿਲਕ ਪਾਉਣਾ ਹੋਵੇ ਤਾਂ ਉਹਦੀ ਜਗ੍ਹਾ ਤੇ ਜਿਹੜੀ ਖੰਡ ਨਹੀਂ ਪਾਣੀ ਹੈ ਤੇ ਤੁਸੀਂ ਸਿਰਫ ਕੰਡੈਂਸ ਮਿਲਕ ਹੀ ਪਾਓਗੇ, ਪਰ ਇਹ ਬਿਨਾਂ ਕੰਡੈਂਸ ਮਿਲਕ ਦੇ ਹੀ ਜਿਹੜੀ ਖੀਰ ਆ ਬਹੁਤ ਵਧੀਆ ਤੇ ਸਵਾਦ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਅਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਤੁਹਾਨੂੰ ਫਿਰ ਕੋਈ ਨਵੀਂ ਵੀਡੀਓ ਦੇ ਨਾਲ।